ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੇ ਬਹੁਤ ਵਧੀਆ ਜਿਹੜੀ ਕਵਿਤਾ ਡਰੱਗਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਲਿਖੀ ਹੈ। ਨਸ਼ਾ ਇੱਕ ਇਹੋ ਜਿਹੀ ਲਾਹਨਤ ਹੈ ਜਿਹੜੀ ਪੀੜ੍ਹੀਆਂ ਦੀਆਂ ਪੀੜ੍ਹੀਆਂ, ਨਸਲਾਂ ਦੀਆਂ ਨਸਲਾਂ ਤਬਾਹ ਕਰ ਦਿੰਦੀ ਹੈ। ਮੈਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਨਸ਼ਿਆਂ ਦੀ ਲਾਹਨਤ ਤੋਂ ਦੂਰ ਰਹੀਏ ਤੇ ਜਿਹੜੇ ਨਸ਼ਿਆਂ ਵੱਲ ਲੱਗੇ ਆ, ਉਹ ਨੌਜਵਾਨਾਂ ਨੂੰ ਵਾਪਸ ਆਪਾਂ ਉਹਨਾਂ ਦੀ ਜ਼ਿੰਦਗੀ ਵਿੱਚ ਲੈ ਕੇ ਆਈਏ, ਸਹੀ ਜ਼ਿੰਦਗੀ ਜੀਣ ਉਹ। ਅੱਜ ਅਸੀਂ ਇੱਕ ਨਵੀਂ ਜਾਗੋ ਨਾਂ ਦੀ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਹਰ ਇੱਕ ਬੱਚੇ ਨੂੰ ਅਪੀਲ ਹੈ 10th class ਤੱਕ ਦੇ ਨੂੰ ਕਿ ਉਹ ਸਵੇਰੇ ਉੱਠ ਕੇ ਜਾਂ ਜਦੋਂ ਉਹਦੇ ਕੋਲ ਟਾਈਮ ਲੱਗੇ, ਇੱਕ ਕਵਿਤਾ ਸੋਚੇ ਔਰ ਲਿਖੇ, ਆਪਦੇ ਵਿਚਾਰ ਦੱਸੇ ਸਾਨੂੰ ਸੋਸ਼ਲ ਮੀਡੀਆ ਰਾਹੀਂ ਜਾਂ ਪੱਤਰ ਲਿਖ ਕੇ। ਜਿਹੜੇ ਵੀ ਪੰਜ ਬੱਚੇ ਜਿਨ੍ਹਾਂ ਦੀ ਕਵਿਤਾ ਔਰ ਵਿਚਾਰ ਵਧੀਆ ਹੋਣਗੇ, ਹਰ ਰੋਜ਼ ਪੰਜ ਟੈਬਸ ਅਸੀਂ ਗਿਫਟ ਕਰਿਆ ਕਰਾਂਗੇ ਪੰਜ ਬੱਚਿਆਂ ਨੂੰ, ਔਰ ਉਦੋਂ ਤੱਕ ਇਹ ਗਿਫਟ ਕਰਦੇ ਰਹਾਂਗੇ ਜਦੋਂ ਤੱਕ ਕਿ ਆਪਾਂ ਨਸ਼ੇ ਦੀ ਲਾਹਨਤ ਨੂੰ ਖਤਮ ਨਹੀਂ ਕਰਦੇ। ਇਸ ਤਰ੍ਹਾਂ ਦੇ ਟੈਬ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।